ਮਿੱਤਰੋ, ਕਿਵੇਂ ਹੋ? ਠੀਕ ਹੋ ਸਾਰੇ? ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਬੱਕਰੀ ਮੰਡੀ ਧਨੌਲਾ ਦੇ ਵਿੱਚ ਬਾਈ ਜੀ। ਇਹ ਮੰਡੀ ਬਾਈ ਜੀ ਹਰ ਬੁੱਧਵਾਰ ਨੂੰ ਲੱਗਦੀ ਹੈ ਜੀ। ਅੱਜ ਤਰੀਕ ਹੈਗੀ ਹੈ ਜੀ ਤਿੰਨ, ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। YouTube channel ਆਪਣਾ ਜੀ JATT LIFE ਛਿਹੱਤਰ। ਮੰਡੀ ਵਧੀਆ ਭਰੀ ਹੈ ਜੀ, ਤੁਸੀਂ ਦੇਖੋਗੇ ਮੰਡੀ। ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਤੁਹਾਨੂੰ ਅੱਜ ਜੀ ਇੱਕ ਪੱਠ ਦਾ ਸੌਦਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ ਜੀ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਜੀ। ਆਜੋ ਜੀ, ਤੁਹਾਨੂੰ ਦਿਖਾਈਏ ਮੰਡੀ ਧਨੌਲੇ ਦੀ। ਆਜੋ ਜੀ ਫਿਰ ਦੇਖੋ ਸੌਦਾ। ਲਓ ਵੀ ਮਿੱਤਰੋ, ਬੱਕਰੀ ਮੰਡੀ ਧਨੌਲਾ।
ਇਹ ਦੇਣੇ ਹਿਸਾਬ ਨਾਲ ਤੇਰੀ ਆ ਬਈ, ਕਿਹਦੀ ਯਾਰ?
ਹਾਂ, ਪਾਣੀ ਖੜਾ ਬਾਈ।
ਬਸ ਫਿਰ
ਆਹਾ ਬ- ਪੱਠ ਹੈ ਜੀ।
ਤਾਂ ਫੜ ਫੜ
ਤੇ
ਕੱਲੀ ਬੱਕਰੀ ਦਾ ਸੌਦਾ ਹੋ ਰਿਹਾ।
ਬੱਕਰੀ ਦਾ ਕੱਲੀ ਦਾ ਕਿਹੜੀ ਦਾ?
ਉਹਦਾ।
ਉਹ ਬੱਕਰੀ ਖੜੀ ਆ, ਉਹਦਾ ਸੌਦਾ ਹੋਊਗਾ ਜਿਹੜੀ ਉੱਪਰ ਖੜੀ ਹੈਗੀ।
ਜਾਂ ਦਸ ਹਜ਼ਾਰ ਦੀ ਹੋ ਗਈ ਯਾਰ, ਦਸ ਹਜ਼ਾਰ ਦੀ।
ਵੀਡੀਓ ਕਰ ਦਿਓ ਸ਼ੇਅਰ।
ਹੋਰ ਫਿਰ
ਸਦੀਕ ਕਰਾਉਂਦਾ ਸੌਦਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਚਾਚਾ ਇੰਨੇ ਦੇ ਕਿਵੇਂ ਚੱਲੂ ਯਾਰ?
ਮੇਰੇ ਕੰਜ
ਧਨੌਲਾ ਮੰਡੀ ਹੈ ਜੀ, ਦੇਖੀ ਜਾਂਦੀ ਹੈ ਕੀ ਬਣਦਾ। ਬਣਦੀ ਨਹੀਂ ਫਿਰ ਠੀਕ ਹੈ। ਫਿਰ ਕਿੰਨੇ ਮੰਗਿਆ ਬਾਈ ਤੂੰ?
ਉਹ ਸਤਾਰਾਂ ਘੱਟ ਨਹੀਂ ਯਾਰ।
ਹੈ
ਤੈਨੂੰ ਬਾਈ ਹਜ਼ਾਰ ਮੰਗਿਆ, ਤੈਨੂੰ ਸਤਾਰਾਂ ਕਹਦਾ ਮੈਂ, ਸਤਾਰਾਂ ਦੇ
ਕੱਲੀ ਬੱਕਰੀ ਦਾ?
ਹੂੰ
ਨਾ ਹੋਰ ਦਰਜਨ ਲੈ ਆਵਾਂਗੇ।
ਅੱਛਾ, ਆ ਵੀ ਤੇਰੀ ਆ?
ਕਿਵੇਂ ਆ?
ਨਾ ਨਾ, ਇਹ ਤਾਂ ਅੱਡਾ।
ਆ ਕਿਵੇਂ ਠੀਕ ਹੈ?
ਠੀਕ ਹੈ।
ਤੇ ਠੀਕ ਕੰਜ ਨਹੀਂ ਹੈਗੀ, ਕੰਜ ਨਹੀਂ ਹੈਗੀ।
ਹੈ, ਇਹਦਾ ਕੀ ਲੈਣਾ ਬਸ?
ਆ ਦੇ ਜਵਾਕ ਬੈਠਾ ਜੀ।
ਕਿਹਦੀ ਆ ਯਾਰ? ਤੇਰੀ ਆ ਓਏ?
ਬੋਲ।
ਲਓ ਬਈ, ਦੂਆ ਦਾ ਆਹ ਪੱਠ ਆ ਗਈ।
ਹੁਣ ਹੁਣ ਤੁਹਾਡੇ ਵਿਆਹ ਹੋ ਗਿਆ ਕਿੱਦੇ ਓਏ?
ਇਹ ਇਹਦੀ ਆ ਮੁੰਡੇ ਦੀ।
ਹੋ ਗਿਆ ਇਹ ਐਤਵਾਰ।
ਮੈਨੂੰ ਸੱਦਿਆ ਤੇ ਇਹਨਾਂ ਨੇ
ਤੂੰ ਕਿਹੜਾ ਹੁੰਦਾਗਾ?
ਘਰੇ ਖੜਾ ਕਿਉਂ?
ਧਨੌਲਾ ਬੱਕਰਾ ਮੰਡੀ ਹੈ ਜੀ।
ਇਹ ਇਹਦੇ ਕਿੰਨਾ?
ਸੱਤ ਹਜ਼ਾਰ ਰੁਪਇਆ।
WhatsApp ਕਰ ਲਾ।
ਚਾਰ ਹਜ਼ਾਰ ਦੇ ਦੀ।
ਨਾ, ਚਾਰ ਹਜ਼ਾਰ।
ਚਾਰ ਹਜ਼ਾਰ ਰੁਪਏ ਲੱਗ ਗਿਆ ਜੀ।
ਉਹ ਇੰਨੀ ਕਿ ਹੈ ਛੋਟੀ ਜੀ ਹੁਣ ਨਿਗਾਹ ਤੇ ਮਾਰ ਪੱਟ ਕਿੰਦਾ ਨਿਗਾਹ ਮਾਰ।
ਸਦੀਕ ਨੇ ਲਾਤਾ ਚਾਰ ਹਜ਼ਾਰ।
ਆ ਯਾਰ ਫਿਰ
ਮੈਂ ਇੱਥੇ ਚਾਰ ਹਜ਼ਾਰ ਦੀ ਦੇ ਕੇ ਵਗ ਜਾ, ਮੈਨੂੰ ਉੱਥੇ ਘਰੇ ਨਾ ਵੜਨ ਦੇਣਾ।
ਧਨੌਲਾ ਮੰਡੀ ਆ ਬਾਈ ਜੀ।
ਬਾਈ ਕਹੇ ਕੰਮ ਥੋੜੋ ਕਰਨਾ, ਪਤਾ ਘਰੇ ਪਤਾ ਕਰੀਦਾ ਹੁੰਦਾ, ਫੋਨ ਕਰਕੇ ਪੁੱਛ ਲੈ ਵੀ ਇਹਨੇ
ਆਜੋ ਕਰਾਂ ਮੰਡੀ ਦੇ ਵਿੱਚ, ਮੰਡੀ ਲੱਗ ਚੁੱਕੀ ਆ। ਤੇ ਤਰੀਕ
ਜਦ ਘਰੇ ਪੁੱਛ ਪੁੱਛ
ਬੱਕਰੀ ਵੇਚਦੀ ਹੈ।
ਘਰੇ ਪੁੱਛ ਕੇ ਆਇਆ।
ਤਿੰਨ ਹੈ ਜੀ, ਤਰੀਕ ਤਿੰਨ ਹੈ ਜੀ, ਨੌਵਾਂ ਮਹੀਨਾ ਦੋ
ਬਸ
ਦੱਸ ਹੋਰ।
ਹਜ਼ਾਰ ਪੱਚੀ ਆ, ਦਿਨ ਬੁੱਧਵਾਰ ਆ ਜੀ।
ਸੱਤ ਹਜ਼ਾਰ।
ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ।
ਸੱਤ ਇਹ ਕਿਹੜਾ ਸਾਲ ਘੱਟ ਦੇਣੀ ਹੈਗੀ।
ਸੰਨਾ ਰੋਡ ਤੇ ਮੰਡੀ ਲੱਗੀ ਵੀ ਹੈ ਜੀ ਇਹ।
ਚੱਲ ਕੋਈ ਨਹੀਂ, ਫਿਰ ਚੀਜ਼ ਅਗਲੇ ਕਾਹਨੇ ਫਿਰ
ਤੇ ਜਿੱਥੇ ਪਹਿਲਾਂ ਮੰਡੀ ਲੱਗਦੀ ਸੀ
ਚਲ ਐ ਤਾਂ ਹੋਵੇ ਮਾਲ ਆ ਗਿਆ ਮੰਡੀ ਚ ਯਾਰ।
ਚੱਲ ਕੋਈ ਗੱਲ ਨਹੀਂ, ਪਹਿਲਾਂ ਖੜਾ ਤਾਂ ਹੋ ਗਿਆ ਤੇ ਉੱਥੇ ਨਹੀਂ ਬੈਠਾ ਤੀ ਸੱਚੀ ਵਾਂਗੂ।
ਉੱਥੇ ਖੜਾ ਥੋੜ੍ਹਾ ਜਿਹਾ ਪਾਣੀ, ਤਾਂ ਕਰਕੇ ਮੰਡੀ ਇੱਥੇ ਉੱਚੇ ਥਾਂ ਤੇ ਲਗਾਈ ਗਈ ਹੈ ਜੀ। ਲੋਕੇਸ਼ਨ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ।
ਇਹਨੇ ਇਸ ਤਰ੍ਹਾਂ ਸ੍ਰੀ ਦਾ ਗੜਮ ਹੋ ਗਿਆ।
ਤੂੰ ਤਾਂ ਨਹੀਂ ਹੈਗੀ ਉਹ ਯਾਰ, ਤੂੰ ਯਾਰ ਉਹਦਾ ਯਾਰ ਪਿਆ ਹੁਣ ਯਾਰ।
ਫੜਾ ਦੂੰ ਜਾਂ ਇੰਨੇ ਬੰਦੇ ਖੜੇ ਨੇ, ਹੱਥ ਮਾਰ ਲੈ ਪੂਰੇ ਪੰਜ ਦੀ।
ਕਿੰਨੇ ਦੀ?
ਕਹਿੰਦਾ ਹੱਥ ਮਾਰ ਕੇ ਕਹਿ ਦੇ ਇੰਨੇ ਦੀ ਬੱਕਰੀ ਹੈਗੀ, ਤੈਨੂੰ ਉਹਨੂੰ ਫੜਾ ਦੂੰਗਾ, ਉਹਦੇ ਤੈਨੂੰ ਪੰਜ ਹੀ ਫੜਾ ਦੂੰਗਾ।
ਠੀਕ ਹੈ।
ਇਹ ਫਿਰ
ਹੁਣ ਤੂੰ ਵੀ ਨਿਗਾਹ ਮਾਰ ਪੱਟ ਤੇ ਛੋਟੀ ਜੀ ਬਾਬਾ ਜਨ ਕਹਿੰਦਾ ਇਹਦਾ ਉਹਦੇ ਨੀ ਵਿਕਣਾ ਵਜਨ ਨਾਲੇ।
ਇਹ ਤੂੰ
ਇਹਦਾ
ਹਾਂ, ਵਜਨ ਦੇ ਮੁਤਾਬਕ ਹੀ
ਦੇਖ
ਪਤਾ ਆਪਾਂ ਨੂੰ, ਇਹਦਾ ਉਹਦੇ ਵਜਨ ਵਿਕੂਗਾ,
ਪੱਠ ਵਿਕਣੀ ਆ।
ਇਹ ਹੁਣ ਮੰਨਦਾ, ਹੁਣ ਕੀ ਕਰਾਂ ਯਾਰ।
ਲਓ ਜੀ,
ਵਜਨ ਵਿਕਣਾ।
ਚੱਲ ਹੋਰ ਮਾੜਾ ਮੋਟਾ ਕਰ ਲੈ।
ਹੁਣ ਕੀ ਕਰਾਂ ਤੈਨੂੰ ਤੇ ਤੇ ਹੁਣ।
ਚੱਲ ਪੰਤਾਲੀ ਹੋ ਗਈ ਲੈ ਯਾਰ,
ਕਿੰਨੇ ਦੀ?
ਗਿਆਨੀ
ਪੰਤਾਲੀ ਸੌ ਦੀ।
ਲਓ ਵੀ,
ਦੇ ਦੇ, ਪਤਾ ਗੱਲ ਕੀ ਆ, ਤੈਨੂੰ
ਲੈ ਫੜ, ਚੱਲ
ਪੰਤਾਲੀ ਸੌ ਰੁਪਇਆ ਲਾਤਾ।
ਮੈਂ ਸਮਝਾਉਣਾ ਗੱਲ।
ਇਹ ਵਿਚਾਰੇ ਗਰੀਬ
ਦੇਖੀ ਜਾਊ,
ਦੇਖ, ਮੈਂ ਤੈਨੂੰ ਦੱਸਦਾ ਗੱਲ,
ਬੰਦੇ ਨੇ ਯਾਰ।
ਪੱਠ ਦੇਸੀ ਆ ਜੀ ਇਹ।
ਇਹਨੇ ਵੀ ਵੇਚਣੀ ਆ, ਜੇ ਇਹਨੂੰ ਦੋ
ਦੇਖੀ ਜਾਊ ਯਾਰ।
ਕਿਉਂ ਓਏ, ਖੁਸ਼ ਆ ਤੂੰ?
ਤਿੰਨ ਸੌ ਨਾ ਬਣਿਆ ਫਿਰ ਫਾਇਦਾ ਵੀ ਕੀ ਆ?
ਲੈ ਫੜ, ਲੈ
ਉਹ ਬੋਲੇ
ਹੋਰ ਇਹਨੇ ਕਿੰਨੇ ਕੁ ਦੀ?
ਬਾਉਣੀ ਕਰਨੀ ਆ ਤੂੰ ਭੈਣ।
ਪ੍ਰਧਾਨ ਜੀ ਕੀ ਹਾਲ ਹੈ?
ਸਿੱਧੀ ਜਿਹੀ ਗੱਲ ਆ, ਕੋਈ ਚਾਰ
ਉਹਦੇ ਆ
ਲਓ ਬਾਈ, ਵੀਡੀਓ ਕਰ ਦਿਓ ਸ਼ੇਅਰ,
ਬੰਦਿਆਂ ਦਿਖਾ ਲਾ, ਪੱਠ ਵਧੀਆ ਵੇਚਦੀ ਆ।
ਨਹੀਂ ਬਈ, ਆਪਾਂ ਤੇਰੇ ਘਰੇ ਘਰੇ ਪਈਏ।
ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ ਆਪਣੇ ਨੂੰ।
ਚੱਲ ਤਾਂ ਕਹਿ ਤਾ ਯਾਰ ਤੂੰ ਕਰ ਚੱਲ ਕੋਈ ਨਹੀਂ।
ਖੜਾ ਕਮਣ ਖੜਾ ਤੇਰੇ ਘਰੇ ਘਰੇ ਪਈਏ ਕੋਈ
YouTube ਚੈਨਲ JATT LIFE
ਨਾ ਨਾ, ਉਹ ਕੰਮ ਨਾ ਕਰੀ ਪੁੱਤ, ਨਾ ਨਾ ਨਾ,
ਨਹੀਂ। ਹੁਣ ਹੁਣ
ਛਿਹੱਤਰ ਹੈ ਜੀ।
ਹਾਂ ਸਿੱਧੀ ਗੱਲ ਆਪਣੇ ਕੋਲ।
ਤੇਰੀ ਬੱਠ ਪੰਤਾਲੀ ਹੋਈ ਵਿਕਦੀ ਐ ਵੀ ਮੇਰੀ ਜੇਬ ਨਾਲ ਬਠਣਾ ਵੇਚੀ ਕੋ ਵੀ।
ਠੀਕ ਹੈ। ਹੂੰ,
ਫੋਨ ਕਰ ਲਾਂਗਾ ਘਰੇ ਹੁਣ।
ਹਾਂ, ਫੋਨ ਕਰਨਾ, ਫੋਨ ਕਰਕੇ ਪੁੱਛ ਲੈ।
ਘਰੇ ਫੋਨ ਮਾਰ।
ਪੰਤਾਲੀ ਸੌ ਦੀ ਵਿਕਦੀ ਹੈਗਾ ਭਾਈ।
ਤੂੰ ਐ ਵੀ ਉਹ ਗੱਲ ਹਣ ਜਵਾਬ
ਇੰਨੇ ਹੀ ਲੱਗਦੇ ਨੇ, ਵੱਧ ਲੱਗਦੇ ਨੇ।
ਹਾਂ
ਦੇ ਹਨੀ ਵੀ ਠੱਗੀ ਮਾਰਦੀ ਯਾਰ।
ਨਾ ਨਾ, ਇਹਦੀ
ਠੀਕ ਹੈ ਗੱਲ ਬਾਈ, ਠੀਕ ਹੈ।
ਉਹ ਘਰੋਂ ਕਹਿਣ ਵੀ ਵੇਚਣੀ ਆ, ਨਾ ਵੇਚਣੀ ਆ, ਦੱਸਣਗੇ ਤੈਨੂੰ ਬਸ।
ਪੱਠ ਵੀ ਠੀਕ ਹੈ।
ਪਰ ਬਦਲੇ ਚ ਇੰਨਾ ਕੀ ਐ?
ਆਹ ਤਾਂ ਇੰਨੇ ਕੁ ਦੀ ਆ।
ਚਲ ਆਜੂ ਗੋੜ ਨੂੰ ਯਾਰ, ਜਦੋਂ ਗਰਜ ਨੂੰ
ਵਧੀਆ ਵਿਕਦੀ ਆ ਯਾਰ, ਪੂਰੀ ਵਧੀਆ।
ਪੰਤਾਲੀ ਸੌ ਦੀ ਤਾਂ ਬਹੁਤ ਆ,
ਜੇ ਹੁਣ ਇਹ ਪੰਜ ਦੀ ਲੈ ਗਏ, ਫਿਰ ਗਾਹਾਂ ਛੇ ਦੀ ਤਾਂ ਵਿਕਦੀ ਨਹੀਂ ਹੈਗੀ।
ਲੈ ਫੜ,
ਪੰਜ ਦੋ ਤਿੰਨ ਸੌ ਇਹਨੂੰ ਦੇ ਦੂਗੀ, ਇੰਨੇ
ਨਹੀਂ ਵਿਕਦੀ।
ਆਹ ਫੜਾ ਦੇ ਮੈਨੂੰ।
ਹੀ ਆ।
ਹਾਂ
ਨਸ਼ਾ ਕਰ ਕੀ ਹੈ, ਵਿਆਹ ਬੂਆ ਕਰਕੇ
ਉਹਦਾ ਵਿੱਚ ਲੈ ਲਓ।
ਲਓ ਬਾਈ ਜੀ, ਦੇਖੋ ਬਾਈ ਜੀ।
ਹਟਣੇ ਯਾਰ, ਦੋ ਪੈਸੇ ਕੰਮ ਨਹੀਂ ਜੇਬ ਚ ਤਾਂ ਇਹੀ ਨੋਟ ਤੇ ਸੀ ਚੱਲੂ ਗੱਲ ਕਰਾਂਗੇ।
ਵਿੱਚ ਹੀ ਪਾ ਲਿਆ ਹੁਣ। ਇਹ ਵਿੱਚ ਹੀ ਰਹਿ ਜਾਂਦਾ ਤੇ ਮੇਰਾ ਵਿੱਚ ਹੀ ਰਹਿ ਗਿਆ ਮੇਰਾ ਸਾਲਾ।
ਹੂੰ
ਐ ਨਹੀਂ ਰਹਿੰਦਾ ਆਪਣੇ ਕੋਲ।
ਇਹ ਨਹੀਂ ਕਰਿਆ ਤੇ ਮੇਰਾ ਕੰਮ, ਮੇਰੇ ਪੰਜ ਸੌ ਵਿੱਚ ਹੀ ਰਹਿ ਗਿਆ ਉਹਨਾਂ ਦਾ।
ਚਾਚੇ ਨੂੰ ਪਤਾ।
ਕਿਹੜੇ ਨੇ?
ਇਹਨੇ ਮਿੱਠੂ ਨੇ।
ਅੱਛਾ
ਵਿਆਹ ਮੋਗ ਲਿਆਉਂਦਾ ਜੁਰੇ
ਉਰੇ ਬਹੁਤ ਪੰਜ ਬੰਦੇ ਜਾਣ ਨੇ।
ਹੈ।
ਬੰਦੇ ਦਾ ਕੱਲ ਨੂੰ ਇਕੱਠ ਚ ਇਹਨੂੰ ਸੱਦ ਲਾ, ਉਹਨਾਂ ਫਾਇਦਾ ਕੀ ਆ?
ਆ। ਲਓ ਜੀ,
ਉਹ ਮਦਦ ਨਾ ਕਰੇ
ਨਾ ਨਾ, ਹਜ਼ਾਰ ਰੁਪਏ ਇਕੱਠ ਦਾ, ਹਜ਼ਾਰ ਰੁਪਏ ਵਿਸੇ ਦਾ ਕਿਹੜਾ ਇਕੱਠ
ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।
ਐ ਤਾਂ ਜੇ ਮੈਂ ਨੂੰ ਚਾਹ ਵੀ ਦੇ ਆਪ ਨੂੰ ਨਹੀਂ ਬੁਲਾਉਂਦਾ ਹੈਗਾ।
ਹੋਊ?
ਗੱਲ ਕਰਾਂ ਵੀ ਠੱਗੀ ਨਾ ਵੱਜੇਗਾ ਵੀ
ਹਜ਼ਾਰ ਰੁਪਏ ਇਕੱਠ ਦਾ ਦਵਾ ਦੇ।
ਹਾਂ, ਇਹ ਗੱਲ ਸਹੀ ਆ।
ਨਾ ਨਾ,
ਇਹਨਾਂ ਜੀ ਬਈ ਦਾ ਕਹਿੰਦਾ ਪੈਸੇ ਤੈਨੂੰ ਫੜਾ ਦੇਣਾ ਮੁੰਡੇ ਨੂੰ। ਮੈਂ ਮਿੱਠੂ ਬੋਲਦਾ।
ਜਿਹੜਾ
ਹਾਂ,
ਧਨੌਲੇ ਵਾਲਾ।
ਬਸ ਇਹਦਾ ਵੇਚਤੀ ਪੰਤਾਲੀ ਸੌ ਦੀ ਬਈ, ਇੰਨੀ ਕੀ ਤਾਂ ਹੈਗੀ ਯਾਰ।
ਲਓ ਬਾਈ ਸੌਦਾ
ਕੀ ਇਹ ਹਾਥੀ ਹੈ,
ਮੀਂਹ ਆਉਂਦਾ ਹੈਗਾ, ਮੀਂਹ ਆਉਂਦਾ।
ਫੜ ਲੈ।
ਠੀਕ ਹੈ। ਲਓ ਬਾਈ ਹੋ ਗਿਆ,
ਹੁਣ ਗੱਲ ਓਕੇ ਹੋ ਗਈ, ਹੁਣ ਚੀਕੂ ਨਾ ਗੱਲ ਹੋ ਗਈ।
ਪੰਤਾਲੀ ਸੌ
ਠੀਕ ਹੈ।
ਆਏ ਤਾਂ ਫਿਰ ਲਿਖਾਈ ਦਾ ਵੀ ਨਹੀਂ ਹੋਣਾ ਕੋਈ।
ਲਖੀਰ ਤਾਂ ਕਰਨਗੇ ਉਦੋਂ ਹੋਣਾ ਕੋਈ ਨੀ, ਬੈਗ ਦੱਸ ਦੀਗਾ।
ਕਰਨਗੇ ਪੰਤਾਲੀ ਸੌ ਦਾ ਸੌਦਾ ਹੋ ਗਿਆ ਜੀ।
ਹਾਂ ਹਾਂ, ਲਾ ਬਈ ਪੈਸੇ ਗਣਾ ਬਈ ਆਪਦੇ ਤੇਰਾ।
ਹੋ ਗਿਆ ਪੰਤਾਲੀ ਸੌ ਦਾ ਸੌਦਾ, ਠੀਕ ਹੈ ਬਈ। ਲਓ ਬਈ, ਪੰਤਾਲੀ ਸੌ ਦਾ ਸੌਦਾ ਹੋ ਗਿਆ ਪੱਠ ਦਾ।
ਆ ਫੜ ਬਈ ਲੈਣੀ ਉਹਦੇ ਬਾਗੇ ਓਏ।
ਕਰ ਦਿਓ ਵੀਡੀਓ ਵੀ ਸ਼ੇਅਰ।
ਬਾ ਕੋਈ ਨਾ, ਫੜਾ ਦੇ ਤੂੰ।
ਮਿੱਠੂ ਨੇ ਸੌਦਾ ਕਰਾਇਆ ਹੈਗਾ।
ਦੋ,
ਠੀਕ ਹੈ ਜੀ,
ਤਿੰਨ, ਚਾਰ, ਆ ਫੜ ਬਈ ਪੰਜ।
ਪੰਤਾਲੀ ਸੌ ਹੋ ਗਿਆ ਬਾਈ, ਠੀਕ ਹੈ।
ਐ ਕਰ ਹੁਣ ਸੌ ਰੁਪਏ ਨੂੰ ਬਈ ਉੱਥੇ ਦੇ ਦੇ ਉਹਨੂੰ ਪਰਚੀ ਦਾ।
ਹਾਂ, ਪਰਚੀ ਦਾ ਦੇ ਦੇ।
ਟੁੱਟਿਆ ਹੋਊ ਆਟਾ ਹੈਗਾ।
ਆ ਲਓ ਜੀ, ਹੈਗਾ। ਉਹ ਲਿਖਾਈ ਕਰਾ ਦੇ।
ਲਓ ਬਾਈ, ਹੋ ਗਿਆ ਬਾਈ ਸੌਦਾ।
ਠੀਕ ਹੈ ਜੀ।
ਲੈ ਵੀ ਕੱਢ ਸੌ ਵੀ ਕੱਢ, ਕਰ ਬੋਣੀ ਕਰੀਏ।
ਕਰ ਦਿਓ ਉਹਨੂੰ ਵੀਡੀਓ ਨੂੰ ਆਪਣੀ ਨੂੰ ਸ਼ੇਅਰ। ਧਨੌਲੇ ਦੀ ਮੰਡੀ ਲੱਗ ਚੁੱਕੀ ਆ ਤੇ ਇੱਕ ਸੌਦਾ ਹੋ ਗਿਆ ਜੀ ਪੱਠ ਦਾ। ਦੇਖੋ ਬਾਈ ਜੀ ਵੀਡੀਓ ਦੇ ਵਿੱਚ ਧਨੌਲਾ ਬੱਕਰਾ ਮੰਡੀ ਹੈ ਜੀ ਇਹ। ਆਇਓ ਕਰਾਂ ਬਾਈ ਦਵਾ ਦਾ ਮੰਡੀ ਦੇ ਵਿੱਚ। ਉਧਰੋਂ ਆ ਗਏ ਮੇਰੇ ਵੀਰ ਦੋ ਬੱਕਰੇ ਲੈ ਕੇ, ਤੁਸੀਂ ਦੇਖ ਸਕਦੇ ਹੋ ਬਾਈ। ਕਿਹੜੇ ਪਿੰਡੋਂ ਬਾਈ? ਪੱਖੋ ਕਲਾਂ ਤੋਂ ਆਏ ਬਾਈ। ਬੱਕਰੇ ਦੋਹੇ, ਠੀਕ ਹੈ। ਲਓ ਬਾਈ, ਇੱਕ ਬਾਈ ਆ ਹੁੰਦਾ ਚੱਕੀ। ਹੋਰ ਕੀ ਹਾਲ ਆ ਬਾਈ?
ਠੀਕ ਹੈ ਜੀ।
ਦੋ ਬੱਕਰੇ ਆ, ਠੀਕ ਹੈ ਜੀ।
ਦੋਨੇ ਬੱਕਰੀ ਆ ਬਾਈ।
ਆਜੋ ਕਰਾਂ ਦਵਾ ਦਾ ਵੇਚੋ ਕਰਾਂ। ਲਓ ਬਾਈ, ਧਨੌਲਾ ਮੰਡੀ ਹੈ। ਲਓ ਵੀ ਮਿੱਤਰੋ, ਆ ਬੱਕਰਿਆਂ ਦੇ ਮੰਗਿਆ ਅਠਾਈ ਹਜ਼ਾਰ।
ਆ ਬਾਥ ਵੀ ਬਾਰੇ ਕਰਦਾ।
ਪਿੰਡ ਹੰਡਾਇਆ।
ਆ ਬਸ ਆਈ।
ਬੱਕਰਾ ਬਹੁਤ ਸੋਹਣਾ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਪੱਠ ਕਿਹੜੀ ਆ?
ਆ ਨਾਲ ਹੀ ਹੈ ਜੀ, ਜੋੜੀ ਦਾ
ਲਓ ਬਾਈ, ਅੰਦਰ ਖੜੀ ਹੈ ਕਿ ਪੱਠ ਬਹੁਤ ਸੋਹਣੀ, ਦੇਖ ਸਕਦੇ ਹੋ ਤੁਸੀਂ।
ਖੜੀ ਰਹਿਣ ਦੇ, ਖੜੀ ਰਹਿਣ।
ਖੜੀ ਰਹਿਣ ਦੇ, ਦੇਖ ਸਕਦੇ ਹੋ ਜੀ ਪੱਠ ਬਹੁਤ ਵਧੀਆ ਪੱਠ ਹੈ। ਥਣਾ ਥੁਣਾ ਦੀ ਪੂਰੀ ਓਕੇ ਹੈ, ਤੁਸੀਂ ਦੇਖ ਸਕਦੇ ਹੋ। ਇੱਕੋ ਜਿਹਾ ਭਾਈ ਬੱਕਰਾ ਤੇ ਪੱਠ ਜੀ। ਬੱਕਰਾ ਖੀਰਾ, ਬੱਕਰਾ ਕਹਿ ਦਿੰਦਾ
ਬਈ ਯਾਰ ਮੈਨੂੰ ਤਾਂ ਤੂੰ ਦੱਸ ਦੇ ਇੱਕ ਖੀਰਾ ਬੱਕਰਾ
ਹੈ? ਚਾਰ ਦੰਦ, ਚਾਰ ਦੰਦ ਬੱਕਰਾ ਜੀ। ਇੱਕ ਪਾਠਾ ਬਾਈਆਂ ਕੋਲੇ। ਪੱਠ ਤਾਂ ਜਿਹੜੀ ਤੁਹਾਨੂੰ ਦਿਖਾਈ ਹੈਗੀ, ਪਿੰਡ ਹੰਡਿਆਇਆ। ਬਹੁਤ ਵਧੀਆ ਬਾਈ।
ਦੇਖੀ ਜਾਂਦੀ ਆ।
ਕਿੰਨੇ ਤੂੰ ਸੋ ਸਾਈ ਨੂੰ ਕੀ ਆ, ਤੂੰ ਹੀ ਦੱਸ ਦੇ।
ਸਾਈ ਨੂੰ ਫੜ ਲਾ, ਪਤਾ ਨੀ ਤੈਨੂੰ ਬ੍ਰੇਕ ਪੈਂਦੀ ਆ ਸਾਈ ਨੂੰ।
ਹਾਂ,
ਤੂੰ ਦੱਸ ਤਾਂ ਦੇ ਕਿੰਨੇ ਦਾ।
ਜਾਂ ਸਾਢੇ ਦਸ ਦਾ ਹੋ ਗਿਆ।
ਨਾ ਯਾਰ।
ਸਾਢੇ ਦਸ ਹਜ਼ਾਰ ਰੁਪਏ ਲਾਤਾ ਜੀ ਸਦੀਕ ਨੇ,
ਮਾਰ ਕੱਕ ਫਿਰ ਕੱਕ ਮਾਰ।
ਉਹ ਨਹੀਂ ਬਾਲਾ।
ਸਾਢੇ ਦਸ ਹਜ਼ਾਰ ਰੁਪਏ ਲਾਤਾ।
ਲੈ ਫੜਾ ਯਾਰ, ਫੜ ਲੈ ਤਾਂ ਕੋਈ।
ਬੱਕਰਾ ਗਾ ਆ, ਬਹਿ ਗਿਆ ਬੱਕਰਾ, ਦੇਖ ਸਕਦੇ ਹੋ।
ਉਹ ਐ ਤਾਂ ਜਦੋਂ ਦੱਸਦਾ ਕਰ ਲੈ ਵੀ ਤੇ ਕਰਕੇ ਨਾ ਸਾਢੇ ਨੌ ਦਾ ਫਰਕ ਪੈ ਗਿਆ, ਹੈ ਹੀ ਇੰਨੇ ਇਹੋ ਜਿਹੇ।
ਦੇ ਦੇ ਯਾਰ।
ਨਹੀਂ।
ਦਿੰਦਾ ਨਹੀਂ ਹਾਂ।
ਧਨੌਲਾ ਮੰਡੀ ਹੈ ਜੀ ਬੱਕਰੇ ਦੇ ਬੱਕਰੀਆਂ ਦੀ।
ਚਲ ਅੱਜ ਚੜੀ ਆ।
ਦੇਖੋ ਜੀ, ਮੰਡੀ ਵਧੀਆ ਲੱਗੀ ਆ।
ਮਾਂ ਲੰਘ ਜਾ ਜੀ ਵੀ ਕੋਈ ਚੱਕਰ ਆਇਆ।
ਦੇਖੋ, ਬਹੁਤ ਸੋਹਣੇ ਮੇਮਣੇ ਬਾਈ, ਦੋ ਮੇਮਣੇ ਆ, ਬਹੁਤ ਵਧੀਆ ਜੀ ਲਾਲ
ਕੱਢਣੀ ਸੀ। ਚੱਲ ਨੂੰ ਵੇਚਣੀ ਵੀ ਗਾਹਾਂ ਵੀ ਦੋ ਰੁਪਏ ਬਚਾਊ ਫੇਰ ਹੀ ਆ ਉਹਨੇ ਲੈਣੀ ਦੀ। ਕਿੱਡੀ ਗੱਲ ਹੈ ਇਹ?
ਕਿੱਧਰ ਨੂੰ ਵਗ ਗਿਆ ਹੁਣ ਉਹ?
ਜੀ। ਮਿੱਤਰੋ, ਤੁਹਾਨੂੰ ਸੌਦਾ ਕਿਵੇਂ ਲੱਗਿਆ ਧਨੌਲੇ ਦੀ ਮੰਡੀ ਦਾ? ਜੇ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਬਾਈ ਜੀ। ਤੇ ਤੁਹਾਡੀ ਸਪੋਰਟ ਦੀ ਲੋੜ ਆ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਲਾਜ਼ਮੀ ਕਰਕੇ ਜਾਇਓ ਜਿਹੜੇ ਮੇਰੇ ਭਰਾ ਦੇਖਣਗੇ। ਧੰਨਵਾਦ ਜੀ।